ਉਹ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ। ਲਓ ਜੀ ਬਾਈ ਜੀ, ਮੌਸਮ ਤੁਹਾਨੂੰ ਪਤਾ ਬਹੁਤ ਐਂਡ ਹੋਇਆ ਵਿਆ ਤੇ ਬਾਈ ਜੀ ਇਹੋ ਜਿਹੇ ਮੌਸਮਾਂ ਦੇ ਵਿੱਚ ਟੌਪ ਜੋੜਿਆਂ ਦਾ ਸ਼ੌਂਕ ਕਰਾਉਂਦਾ ਸੱਜਣੋ ਸਵਾਦ ਹੀ ਵੱਖਰਾ ਆਉਂਦਾ ਆ। ਚੈੱਕ ਕਰੋ ਮੇਰਾ ਭਰਾ ਆਪਣਾ ਵੱਡਾ ਜੋੜਾ ਸੱਜਣੋ, ਬਲੱਡ ਲਾਈਨ ਤੁਹਾਨੂੰ ਤਕਰੀਬਨ ਕੁੱਲ ਮੇਰੇ ਖਿਡਾਰੀ ਭਰਾਵਾਂ ਨੂੰ ਪਤਾ ਲੱਗ ਗਈ ਹੋਏਗੀ। ਕੋਈ ਅਣਜਾਣ ਹੀ ਬੰਦਾ ਆਪਾਂ ਕਹਿ ਸਕਦੇ ਹਾਂ ਜਿਹੜਾ ਇਹਨਾਂ ਕਬੂਤਰਾਂ ਨੂੰ ਨਾ ਪਰਖ ਸਕੇ ਕਿ ਹਾਂ ਵੀ ਕਬੂਤਰ ਕਿਸ ਬਰੀਡ ਤੋਂ ਮੇਰਾ ਭਰਾ ਇਹ ਬਿਲੋਂਗ ਕਰਦੇ ਆ, ਪਿਛੋਕਾ ਇਹਨਾਂ ਦਾ ਕੀ ਆ। ਚੈੱਕ ਕਰੋ ਮੇਰਾ ਵੀਰ ਕੁਆਲਿਟੀ ਸੱਜਣੋ, ਫਿਰ ਤੁਹਾਡੇ ਲਈ ਵੱਡਾ ਜੋੜਾ ਨੀਲੇ ਡੱਬਿਆਂ ਦਾ ਮੇਰਾ ਭਰਾ, ਚਿੱਟੀਆਂ ਦਾ ਕਬੂਤਰ ਬਾਈ ਜੀ, ਨਾਲ ਡੱਬੀ ਕਬੂਤਰੀ ਪੀਲੀਆਂ ਦੀ, ਸਾਫ਼ ਮੋਢੇ, ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ। ਰੇਟ ਬਾਈ ਜੀ ਬਿਲਕੁਲ ਜਾਇਜ਼, ਕੁਆਲਿਟੀ ਚੈੱਕ ਕਰ ਲਓ ਮੇਰਾ ਭਰਾ। ਕਮੈਂਟ ਕਰਕੇ ਮੇਰਾ ਵੀਰ ਤੁਸੀਂ ਲਾਜ਼ਮੀ ਜਾਣਾ ਜੀ ਕਿ ਕਿੱਦਾਂ ਦਾ ਲੱਗਿਆ ਤੁਹਾਨੂੰ ਅੱਜ ਵਾਲਾ ਆਪਣਾ ਇਹ ਵੱਡਾ ਜੋੜਾ। ਬਾਈ ਜੀ ਬਿਲਕੁਲ ਫਿੱਟ ਫਾਟ ਕਬੂਤਰ ਆ ਜੀ, ਫੁੱਲ ਗਰੰਟੀ ਵਾਲਾ, ਜਿਹਨੂੰ ਕਹਿੰਦੇ ਨਾ ਫੁੱਲ ਗਰੰਟੀ, ਉਹ ਚੀਜ਼ ਆ ਮੇਰਾ ਵੀਰ। ਬਾਕੀ ਸੱਜਣੋ ਕੱਲ੍ਹ ਆਪਾਂ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਨਾਯਾਬ ਜੋੜਾ ਲਾਇਆ ਸੀਗਾ, ਕਿਸਮਤ ਵਾਲੇ ਬੰਦੇ ਘਰੇ ਗਿਆ ਜੋੜਾ ਸੱਜਣੋ ਉਹ, ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਇਹੋ ਜਿਹੇ ਕਬੂਤਰ ਮੇਰਾ ਭਰਾ, ਚਲੋ ਪੈਸਾ ਵੀ ਨਹੀਂ ਹਰ ਥਾਂ ਹੁੰਦਾ ਮੇਰਾ ਵੀਰ, ਠੀਕ ਹੈ, ਕਿਸਮਤ ਹੁੰਦੀ ਆ ਜਿਹੜੇ ਬੰਦੇ ਦੇ ਘਰ ਦਾਣਾ ਪਾਣੀ ਲਿਖਿਆ ਹੁੰਦਾ ਜਾਨਵਰ ਉੱਥੇ ਚਲਾ ਜਾਂਦਾ ਆ, ਠੀਕ ਹੈ। ਅਸੀਂ ਤਾਂ ਵੀਰੇ ਇੱਕ ਹਿਸਾਬ ਦਾ ਜਰੀਆ ਬਣ ਜਾਂਦੇ ਆ, ਠੀਕ ਹੈ, ਕਬੂਤਰ ਕਿੱਥੋਂ ਆਇਆ ਕਿੱਥੋਂ ਨਹੀਂ, ਕਿਵੇਂ ਕਰ ਕਰਾ ਕੇ ਅਗਲੇ ਦੇ ਘਰ ਆਪਾਂ ਪਹੁੰਚਦਾ ਕਰ ਦਿੰਦੇ ਆ ਮੇਰਾ ਭਰਾ, ਠੀਕ ਹੈ ਜੀ। ਚੈੱਕ ਕਰੋ ਮੇਰਾ ਵੀਰ ਆਪਣਾ ਵੱਡਾ ਜੋੜਾ ਨੀਲੇ ਡੱਬਿਆਂ ਦਾ ਜੀ, ਚਿੱਟੀਆਂ ਦਾ ਬਾਈ ਜੀ ਆਪਣਾ ਕਬੂਤਰ ਆ ਤੇ ਨਾਲ ਵੀਰੇ ਪੀਲੀਆਂ ਅੱਖਾਂ ਦੀ ਆਪਣੀ ਮਦੀਨ। ਚੈੱਕ ਕਰ ਲਓ ਤੁਸੀਂ ਵੀਰੇ, ਫੁੱਲ ਬਟਾ ਫੁੱਲ ਟੌਪ ਕੁਆਲਿਟੀ ਦੇ ਵਿੱਚ ਬੱਚੇ ਉੱਡਣ ਦੀ ਵੀਰੇ ਫੁੱਲ ਗਾਰੰਟੀ ਦੇ ਨਾਲ ਆਪਾਂ ਜੋੜੀ ਦੇਵਾਂਗੇ। ਉਹੀ ਵੀਰ ਕਾਲ ਕਰੇ ਜਿਸ ਭਰਾ ਨੂੰ ਰਿਕੁਆਇਰਮੈਂਟ ਹੋਵੇ, ਅਦਰਵਾਈਜ਼ ਟਾਈਮ ਪਾਸ ਵਾਲੇ ਬੰਦੇ ਫੋਨ ਨਾ ਲਾਇਆ ਕਰਨ, ਠੀਕ ਹੈ ਜੀ। ਤੇ ਆਜੋ ਵੀ ਦਰਸ਼ਕੋ, ਹੁਣ ਆਪਾਂ ਤੁਹਾਨੂੰ ਆਪਣੇ ਜੋੜੇ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦੇ ਮੇਰਾ ਭਰਾ ਤਸੱਲੀ ਬਖਸ਼ ਮੈਂ ਸ਼ੌਂਕ ਕਰਾਉਣਾ। ਬਸ ਤੁਸੀਂ ਵੀਡੀਓ ਨੂੰ ਲਾਸਟ ਤੱਕ ਵਾਚ ਕਰਿਓ, ਠੀਕ ਹੈ ਜੀ। ਵੱਧ ਤੋਂ ਵੱਧ ਵੀਡੀਓ ਆਪਣੇ ਨੂੰ ਮੇਰਾ ਭਰਾ ਗਰੁੱਪਾਂ ਵਿੱਚ ਸ਼ੇਅਰ ਕਰਿਓ ਤੇ ਮੇਰਾ ਭਰਾ ਥੱਲੇ ਆਪਣਾ ਪਿਆਰਾ ਜਿਹਾ ਕਮੈਂਟ ਤੁਸੀਂ ਲਾਜ਼ਮੀ ਕਰਕੇ ਜਾਇਆ ਕਰੋ। ਚੰਗਾ ਕਰਨਾ ਮਾੜਾ ਕਰਨਾ ਉਹ ਵੀਰੇ ਤੁਹਾਡੇ ਤੇ ਡਿਪੈਂਡ ਆ, ਸਾਡਾ ਕਹਿਣਾ ਫਰਜ਼ ਆ ਵੀਰੇ, ਠੀਕ ਹੈ ਜੀ। ਉਹ ਹਾਂਜੀ ਵੀ ਦਰਸ਼ਕੋ, ਆਹ ਆਪਣੀ ਵੱਡੀ ਕਬੂਤਰੀ ਮੇਰਾ ਭਰਾ ਚੈੱਕ ਕਰ ਲਓ ਜੀ, ਆਪਣੀ ਮਾਦੀ ਦੀ ਕੁਆਲਿਟੀ ਨੀਲੀ ਡੱਬੀ ਬਾਈ ਜੀ। ਪਹਿਲਾਂ ਆਪਣੀ ਕਬੂਤਰੀ ਦਾ ਤੁਸੀਂ ਵਜੂਦ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਦੇਖੋ ਜੀ ਕਿੱਡੀ ਟੌਪ ਕੁਆਲਿਟੀ ਦੀ ਆਪਣੀ ਆਹ ਕਬੂਤਰੀ, ਕੱਦ ਕਾਠ ਸ਼ਕਲ ਅਕਲ ਜਮਾਂ ਬਾਈ ਜੀ ਟੇਪਰ ਦੇ ਵਿੱਚ ਸਿਰ, ਠੀਕ ਹੈ ਜੀ। ਖੱਟੀਆਂ ਅੱਖਾਂ ਦੀ ਆਪਣੀ ਆਹ ਮਾਦੀ ਆ ਮੇਰਾ ਭਰਾ, ਡੱਬੀ ਜੀ ਨੋਕ ਆ ਜੀ, ਬਲੱਡ ਲਾਈਨ ਤੁਹਾਨੂੰ ਪਤਾ ਹੀ ਆ। ਤੇ ਆਹ ਮੇਰਾ ਭਰਾ ਅੱਖ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਕਿੱਡੀ ਸਾਫ ਸੁਥਰੀ ਅੱਖ ਆ, ਠੀਕ ਹੈ। ਚਿੱਟੀਆਂ ਕੰਨੀਆਂ ਬਿਲਕੁਲ ਸੱਜਣੋਂ ਨੀਲੀ ਡੱਬੀ ਆਪਣੀ ਵੱਡੀ ਕਬੂਤਰੀ। ਤੇ ਆਹ ਮੇਰਾ ਭਰਾ ਬਾਕੀ ਤੁਸੀਂ ਇਸ ਬੰਨੇ ਮੇਰਾ ਵੀਰ ਮਾਦੀ ਆਪਣੀ ਦੀ ਕੁਆਲਿਟੀ ਚੈੱਕ ਕਰ ਲਓ ਜੀ। ਬੱਚੇ ਵੀਰੇ ਜੋੜੀ ਦੇ ਜਿੰਨੇ ਮਰਜ਼ੀ ਡਾਲਿਓ, ਫੁੱਲ ਬਟਾ ਫੁੱਲ ਗਰੰਟੀ ਵਾਲੀ ਜੋੜੀ ਆ ਮੇਰਾ ਭਰਾ।
ਠੀਕ ਹੈ, ਚੈੱਕ ਕਰ ਲਓ। ਬਾਕੀ ਮੇਰਾ ਭਰਾ ਤੁਸੀਂ ਕਮੈਂਟ ਲਾਜ਼ਮੀ ਕਰਕੇ ਜਾਣਾ ਹੈ ਮੇਰਾ ਵੀਰ, ਸਾਨੂੰ ਚੰਗਾ ਲੱਗਦਾ ਜਦੋਂ ਸਾਡੇ ਵੱਡੇ ਵੀਰ ਸਾਨੂੰ ਪਿਆਰੇ ਪਿਆਰੇ ਆਪਦੇ ਕਮੈਂਟ ਕਰਦੇ ਨੇ, ਠੀਕ ਹੈ। ਤੇ ਬਾਕੀ ਸੱਜਣੋ ਆਹ ਦੂਜੇ ਸਾਈਡ ਦੀ ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬਾਈ ਜੀ ਪੀਲੀਆਂ ਅੱਖਾਂ ਦੀ ਆਪਣੀ ਆਹ ਮਾਦੀ ਆ, ਠੀਕ ਹੈ ਜੀ। ਹਿੱਕ ਚੌੜੀ, ਪਿੱਛੋਂ ਜਮਾ ਐਨ ਬੰਦ ਵੀਰੇ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ, ਪੱਲੇ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ ਦੇਖੋ ਜੀ। ਉਹ ਠਹਿਰ ਜਾ, ਠਹਿਰ ਜਾ, ਇਹ ਆ ਲਓ ਮੇਰਾ ਭਰਾ। ਆਹ ਬਾਈ ਜੀ ਅਗਲਾ ਪੱਲਾ ਆਪਣੀ ਕਬੂਤਰੀ ਦਾ ਚੈੱਕ ਕਰ ਲਓ, ਪਹਿਲੇ 10 ਪੱਲੇ ਬਿਲਕੁਲ ਚਿੱਟੇ ਆ ਜੀ ਕਬੂਤਰੀ ਆਪਣੀ ਦੇ, ਬਿਲਕੁਲ ਬਾਈ ਜੀ ਪੂਛ ਤਾਂ ਹੀ ਕਬੂਤਰੀ ਆਹ ਕੰਨੀਆਂ ਰੱਖਦੀ ਆ। ਤੇ ਹੁਣ ਤੁਹਾਨੂੰ ਮੈਂ ਪੂਛ ਵਿਖਾਉਣਾ ਜੀ, ਜੋ ਹੁੰਦੀ ਨਾ ਬਲੱਡ ਲਾਈਨ, ਆ ਲਓ ਜੀ ਆਹ ਹੁੰਦੀ ਮੇਰਾ ਭਰਾ, ਚੈੱਕ ਕਰ ਲਓ ਕੁਆਲਿਟੀ ਦੇਖੋ, ਠੀਕ ਹੈ ਜੀ। ਅੰਗੂਠੇ ਲਾ ਕੇ ਨਹੀਂ ਮੇਰਾ ਭਰਾ ਆਪਾਂ ਪੂਛ ਵਿਖਾਈ ਦੀ। ਤੇ ਆਹ ਬਾਈ ਜੀ ਬੈਠ ਵਾਲਾ ਥਾਂ ਚਿੱਟਾ ਕਬੂਤਰੀ ਦਾ, ਚੈੱਕ ਕਰ ਲਓ ਪੈਰਾਂ ਦੀ ਕੁਆਲਿਟੀ, ਠੀਕ ਆ। ਜਿਹੋ ਜਿਹੀ ਡੱਬੀ ਨੋਕ ਉਹੋ ਜਿਹੀਆਂ ਹੀ ਨਹੁੰਦਰਾਂ ਨੇ, ਬਿਲਕੁਲ ਬੰਦ ਜੋੜਾਂ ਦੀ ਮੇਰਾ ਭਰਾ ਆਪਣੀ ਕਬੂਤਰੀ ਆ ਜੀ, ਆਂਡਿਆਂ ਉੱਤੇ ਆਈ ਹੋਈ ਆ ਮਾਦੀ ਆਪਣੀ। ਆ ਲਓ ਜੀ। ਤੇ ਆਹ ਸੀਗੀ ਸੱਜਣੋ ਆਪਣੀ ਮੁਕੰਮਲ ਮਾਦੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਕਬੂਤਰ ਦਾ ਵੀ ਸ਼ੌਂਕ ਕਰਾਉਣਾ। ਉਹ ਹਾਂਜੀ ਵੀ ਦਰਸ਼ਕੋ, ਆਹ ਚੈੱਕ ਕਰ ਲਓ ਜੀ ਆਪਣਾ ਵੱਡਾ ਕਬੂਤਰ ਮੇਰਾ ਭਰਾ ਸ਼ਾਹ ਨੀਲਾ, ਠੀਕ ਆ ਜੀ। ਚਿੱਟੀਆਂ ਅੱਖਾਂ, ਇੱਕ ਅੱਖ ਬਾਈ ਜੀ ਜਮਾ ਚਿੱਟੀ ਆ, ਦੂਜੀ ਹਲਕੀ ਜਿਹੀ ਫਿੱਕੀ ਆ ਜੀ। ਚੈੱਕ ਕਰੋ ਮੇਰਾ ਭਰਾ, ਦੇਖੋ ਜੀ ਜਾਨਵਰ ਹੱਥ 'ਚ ਆ ਗਿਆ ਮੇਰਾ ਵੀਰ, ਕਿਵੇਂ ਲਾਉਂਦਾ ਜ਼ੋਰ। ਪੂੰਝੇ ਦੇ ਵਿੱਚ ਬਾਈ ਜੀ ਦੁੰਬ ਚੀਰ ਕਬੂਤਰ, ਬਲੱਡ ਲਾਈਨ ਤੁਹਾਨੂੰ ਪਤਾ ਹੀ ਆ ਜੀ। ਬਾਕੀ ਪਹਿਲਾਂ ਕਬੂਤਰ ਆਪਣੇ ਦੀ ਕੁਆਲਿਟੀ, ਉਹ ਠਹਿਰ ਜਾ, ਠਹਿਰ ਜਾ, ਦੇਖੋ ਸੱਜਣੋ ਕਿੱਡਾ ਚੀੜਾ, ਕਿੱਡਾ ਗਰਮ ਕਬੂਤਰ ਆ ਜੀ, ਹੱਥ 'ਚ ਆ ਕੇ ਜਮਾ ਨਹੀਂ ਖੁਸ਼ ਗਾ ਕਬੂਤਰ। ਚੈੱਕ ਕਰ ਲਓ, ਠੀਕ ਹੈ। ਕਹਿੰਦਾ ਮੈਨੂੰ ਛੱਡ ਦੋ ਕਰਾਂ, ਠੀਕ ਹੈ, ਕਿ ਜਾਲ 'ਚ ਛੱਡ ਕੇ ਜਿੰਨੀ ਮਰਜ਼ੀ ਵੀਡੀਓ ਬਣਾ ਲਓ, ਪਰ ਹੱਥ 'ਚ ਨਾ ਮੇਰਾ ਭਰਾ ਸ਼ੌਂਕ ਕਰਾਓ। ਆ ਪਹਿਲਾਂ ਬਾਈ ਜੀ ਜਾਨਵਰ ਆਪਣੇ ਦਾ ਕੱਦ ਕਾਠ ਚੈੱਕ ਕਰ ਲਓ, ਪੂਰਾ ਬਾਈ ਜੀ ਉੱਚਾ ਲੰਮਾ ਕਬੂਤਰ, ਫਾਬਦਾ ਆ ਕਿ ਹਾਂ ਵੀ ਖੁੱਡੇ ਵਿੱਚ ਵਾਕਈ ਕੋਈ ਚੀਜ਼ ਫਿਰਦੀ ਆ। ਬਿਲਕੁਲ ਬਾਈ ਜੀ ਜਾਇਜ਼ ਰੇਟ ਦੇ ਵਿੱਚ ਆਪਣੇ ਕੋਲੇ ਕਬੂਤਰ ਹੁੰਦੇ ਨੇ, ਠੀਕ ਹੈ। ਹੁਣ ਆਪਾਂ ਜਿਹੜੀ ਕੱਲ੍ਹ ਜੋੜੀ ਪਾਈ ਸੀ ਮੇਰਾ ਭਰਾ, ਬਹੁਤ ਭਰਾਵਾਂ ਨੂੰ ਪਸੰਦ ਆਈ ਜੀ। ਤੇ ਜਿਸ ਬੰਦੇ ਨੂੰ ਦਿੱਤੀ ਆ, ਜਿਹੜੇ ਰੇਟ ਦੇ ਵਿੱਚ ਆਪਾਂ ਜੋੜੀ ਦਿੱਤੀ ਆ, ਜਾਂ ਉਹਨੂੰ ਪਤਾ ਜਾਂ ਮੈਨੂੰ ਪਤਾ, ਠੀਕ ਆ। ਚੈੱਕ ਕਰ ਲਓ ਮੇਰਾ ਭਰਾ ਜੋੜਾ, ਨਹੀਂ ਤਾਂ ਤੁਹਾਨੂੰ ਪਤਾ ਉਹੋ ਜਿਹੇ ਜੋੜੇ ਲੋਕੀ ਕੀ ਰੇਟ ਨੂੰ ਦਿੰਦੇ ਮੇਰਾ ਭਰਾ। ਤੇ ਆਹ ਬਾਈ ਜੀ ਕਬੂਤਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬਾਈ ਜੀ ਚਿੱਟੀਆਂ ਅੱਖਾਂ, ਦੁੱਧ ਵਰਗੀਆਂ ਅੱਖਾਂ ਨੇ, ਕੋਈ ਲਾਲੀ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ। ਚੈੱਕ ਕਰ ਲਓ ਵੀਰੇ, ਬੱਚੇ ਉਡਾਓਗੇ ਕਬੂਤਰ ਤੇ ਯਾਦ ਕਰੋਗੇ ਹਾਂ ਵੀਰੇ ਵਾਕਈ ਮੋਗੇ ਤੋਂ ਕੋਈ ਚੀਜ਼ ਆਈ ਸੀਗੀ, ਠੀਕ ਹੈ। ਬਿਲਕੁਲ ਵੀਰੇ ਚਿੱਟੀਆਂ ਅੱਖਾਂ, ਕੋਈ ਲਾਲੀ ਜਿਹੀ ਅੱਖ ਨਹੀਂ, ਕੋਈ ਕੁਛ ਨਹੀਂ, ਚੈੱਕ ਕਰ ਸਕਦੇ ਹੋ ਵਜੂਦ ਆਪਣੇ ਮੁਕੰਮਲ ਕਬੂਤਰ ਦਾ, ਠੀਕ ਹੈ। ਤੇ ਪੂੰਝ ਦੇ ਵਿੱਚ ਬਾਈ ਜੀ ਦੁੰਬ ਚੀਰ ਕਬੂਤਰ, ਦੂਜੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਭਰਾ, ਬਿਲਕੁਲ ਬਾਈ ਜੀ ਪਥਰੀਲੀਆਂ ਅੱਖਾਂ ਦਾ ਆਪਣਾ ਇਹ ਵੱਡਾ ਕਬੂਤਰ ਚੈੱਕ ਕਰ ਲਓ। ਬਾਕੀ ਇਸ ਬੰਨਿਓ ਚੈੱਕ ਕਰ ਲਓ, ਠੀਕ ਹੈ। ਦੇਖੋ ਮੇਰਾ ਭਰਾ, ਪਤਾ ਲੱਗਦਾ ਨਾ ਵੀਰੇ ਹਾਂ ਵੀ ਹੱਥ ਦੇ ਵਿੱਚ ਵਾਕਈ ਕੋਈ ਸਾਹਣ ਆਇਆ ਆ। ਹੁਣ ਮੈਂ ਤੁਹਾਨੂੰ ਇਹਦਾ ਪੱਲਾ ਵਿਖਾਉਣਾ ਜੀ, ਪੱਲੇ ਦੀ ਮੇਰਾ ਭਰਾ ਚੈੱਕ ਕਰਿਓ ਕੁਆਲਿਟੀ ਮਾੜੀ ਜੀ। ਇਹ ਆ ਲਓ ਜੀ, ਦੇਖੋ ਠੀਕ ਹੈ ਜੀ। ਕਿੱਡੇ ਸੱਜਣੋ ਨਿੱਗਰ ਪੱਲਿਆਂ ਦਾ ਕਬੂਤਰ ਆ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਚੈੱਕ ਕਰ ਸਕਦੇ ਹੋ ਮੇਰਾ ਭਰਾ ਤੁਸੀਂ ਆਪਣੇ ਇਸ ਮੁਕੰਮਲ ਕਬੂਤਰ ਨੂੰ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਇਹਦਾ ਅਗਲਾ ਪੱਲਾ ਵਿਖਾਉਣਾ, ਅਗਲੇ ਪੱਲੇ ਦੀ ਵੀ ਮੇਰਾ ਭਰਾ ਮਾੜੀ ਜੀ ਕੁਆਲਿਟੀ ਚੈੱਕ ਕਰ ਲਓ। ਆ ਲਓ ਜੀ, ਉਹ ਸੱਜਣੋ ਆਹ ਹੁੰਦੀ ਮੇਰਾ ਭਰਾ ਬਲੱਡ ਲਾਈਨ। ਦੇਖੋ ਜੀ, ਜ਼ੋਰ ਦੇਖੋ ਯਾਰ ਕਬੂਤਰ ਕਿੰਨਾ ਲਾਉਂਦਾ, ਬੜਾ ਜ਼ਿਆਦਾ ਫੁਰਤੀਲਾ ਆ, ਕਿਉਂਕਿ ਬਾਈ ਹਣੇ ਹੱਥ ਉੱਚ ਜਾਂ ਕਾਫੀ ਘੱਟ ਲੈਂਦੇ ਸੀਗੇ ਉਹ, ਠੀਕ ਹੈ। ਆ ਚੈੱਕ ਕਰ ਲਓ ਮੇਰਾ ਭਰਾ, ਕੋਈ ਗੈਪ ਨਹੀਂ ਹੈ, ਕੋਈ ਕੁਛ ਨਹੀਂ ਹੈ। ਪਹਿਲੀ ਕੰਨੀ ਤੋਂ ਮੇਰਾ ਭਰਾ ਬਗਲ ਤੁਸੀਂ ਚੈੱਕ ਕਰ ਸਕਦੇ ਹੋ ਜਾਨਵਰ ਦੀ ਕਿੱਥੇ ਜਾਂਦੀ ਹੈ ਜੀ। ਬਾਕੀ ਆਹ ਪੂਛ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਰੱਖਦਾ, ਕੋਈ ਕਿਤੇ ਮੈਂ ਫੜੀ ਨਹੀਂ ਹੈ, ਕੋਈ ਕੁਛ ਨਹੀਂ। ਪੂੰਝੇ ਵਿੱਚ ਵੀਰੇ ਦੁੰਬ ਚੀਰ ਕਬੂਤਰ ਆ, ਠੀਕ ਹੈ। ਦੁੰਬ ਚੀਰ ਕਬੂਤਰਾਂ ਵਿੱਚ ਕੀ ਖਾਸੀਅਤ ਹੁੰਦੀ ਹੈ, ਜਿਹੜੇ ਭਰਾਵਾਂ ਨੇ ਇਹੋ ਜਿਹੇ ਜਾਨਵਰ ਉਡਾਏ ਉਹਨਾਂ ਨੂੰ ਪਤਾ ਹੀ ਹੋਏਗਾ। ਤੇ ਆਹ ਬਾਈ ਜੀ ਜਮਾ ਬੰਦ ਜੋੜ, ਬਿਲਕੁਲ ਲਾਲ ਸੁਰਖ ਪੈਰਾਂ ਦਾ ਸੱਜਣੋ ਆਪਣਾ ਵੱਡਾ ਕਬੂਤਰ। ਆ ਲਓ ਜੀ, ਹੁਣ ਇਸ ਬੰਨੋਂ ਕਰ ਸਕਦੇ ਹੋ ਚੈੱਕ ਆਪਣੇ ਕਬੂਤਰ ਨੂੰ। ਤੇ ਆਹ ਸੀਗਾ ਮੇਰਾ ਭਰਾ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਆਪਾਂ ਤੁਹਾਨੂੰ ਇਹ ਜੋੜਾ ਦੁਬਾਰਾ ਤੋਂ ਜਾਲ ਦੇ ਵਿੱਚ ਤੁਰਦਾ ਫਿਰਦਾ ਵਿਖਾਉਣੇ ਆ, ਤੇ ਵੀਡੀਓ ਵਿੱਚ ਤੁਸੀਂ ਲਾਸਟ ਤੱਕ ਬਣੇ ਰਹੋ। ਲਓ ਜੀ, ਆ ਦੁਬਾਰਾ ਤੋਂ ਮੇਰਾ ਭਰਾ ਤੁਸੀਂ ਆਪਣੀ ਮਾਦੀ ਦੀ ਮੇਰਾ ਵੀਰ ਮੁਕੰਮਲ ਤੌਰ ਤੇ ਸੱਜਣੋ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਦੇਖੋ ਜੀ, ਪਰ ਇਹ ਚੀਜ਼ ਉਹ ਪਾਈ ਦੀ ਜਿਹੜੀ ਵੇਖ ਕੇ ਭੁੱਖ ਲੱਥੇ ਬੰਦੇ ਦੀ, ਠੀਕ ਹੈ ਨਾ। ਆਪਾਂ ਉਹ ਜਾਨਵਰ ਲਾਈ ਦੇ ਨਹੀਂ ਮੇਰਾ ਭਰਾ। ਹੋ ਸਕਦਾ ਵੀਡੀਓ ਆਪਣੀ ਇੱਕ ਦੋ ਦਿਨ ਲੇਟ ਚਾਹੇ ਆ ਜੇ, ਪਰ ਚੀਜ਼ ਉਹ ਲਾਵਾਂਗੇ ਕਿ ਹਾਂ ਵੀ ਅਗਲਾ ਅੱਧੀ ਵੀਡੀਓ ਵੇਖਦੇ ਸਾਰ ਹੀ ਨਾਲ ਹੀ ਆਪਾਂ ਨੂੰ ਫੋਨ ਖੜਕਾ ਦੇ ਕਿ ਵੀਰੇ ਜੋੜਾ ਸਾਡੇ ਲਈ ਰੋਕ ਲਓ। ਹਾਂ, ਇੱਕ ਗੱਲ ਵੀਰੇ ਆਪਾਂ ਹੋਰ ਕਲੀਅਰ ਕਰ ਦੇਣੇ ਚਾਹੁੰਦੇ, ਜਿਹੜੇ ਬੰਦੇ ਕਹਿੰਦੇ ਵੀਰੇ ਜੋੜਾ ਰੋਕ ਲਓ, ਵੀਰੇ ਆਪਾਂ ਕਿਸੇ ਦੇ ਜ਼ਬਾਨੀ ਕਹਿਣ ਦੇ ਨਾਲ ਜੋੜਾ ਨਹੀਂ ਰੋਕਦੇ, ਠੀਕ ਹੈ। ਤੁਸੀਂ ਟੋਕਨ ਲਾ ਕੇ ਆਪਣਾ ਜੋੜਾ, ਆਪਣੇ ਜਾਨਵਰ ਬੁੱਕ ਕਰਾ ਸਕਦੇ ਹੋ, ਚਾਹੇ ਤੁਸੀਂ 500 ਰੁਪਏ ਟੋਕਨ ਲਾ ਕੇ ਜੋੜਾ ਆਪਦਾ ਇੱਕ ਵਾਰੀ ਰਖਾ ਲਓ, ਉਸ ਤੋਂ ਬਾਅਦ ਜਦੋਂ ਮਰਜ਼ੀ ਤੁਸੀਂ ਮੰਗਾ ਸਕਦੇ ਹੋ, ਠੀਕ ਹੈ। ਲਓ ਜੀ, ਆਹ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਦੀ ਮੁਕੰਮਲ ਤੁਸੀਂ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ ਜੀ। ਤੁਹਾਡੇ ਸਾਹਮਣੇ ਵੀਰੇ ਬਿਲਕੁਲ ਫਿੱਟ ਫਾਟ ਕਬੂਤਰ ਆ, ਕੋਈ ਬਿਮਾਰ ਨਹੀਂ, ਕੋਈ ਸ਼ੁਮਾਰ ਨਹੀਂ ਮੇਰਾ ਭਰਾ, ਠੀਕ ਹੈ ਜੀ। ਮਿਹਨਤ ਵੀਰੇ ਤੁਹਾਨੂੰ ਕਰਨੀ ਪੈਣੀ ਆ, ਸਾਡੇ ਯੂਟਿਊਬਰਾਂ ਦੀਆਂ ਸੱਜਣੋ ਗਾਰੰਟੀਆਂ ਉੱਥੇ ਕੁਛ ਨਹੀਂ ਕਰਦੀਆਂ ਜਿੱਥੇ ਤੁਹਾਡੀ ਆਪਦੀ ਮਿਹਨਤ ਨਾ ਹੋਵੇ, ਠੀਕ ਹੈ। ਜੇ ਸੱਜਣੋ ਪੈਸੇ ਲਾ ਕੇ ਕਬੂਤਰ ਉੱਡ ਜਾਂਦੇ ਹੁੰਦੇ ਨਾ, ਅਮੀਰ ਬੰਦਾ ਕਦੇ ਗਰੀਬ ਬੰਦੇ ਨੂੰ ਜਿੱਤਣ ਨਾ ਦਿੰਦਾ ਮੇਰਾ ਭਰਾ। ਬਸ ਇੱਥੋਂ ਤੁਸੀਂ ਛੋਟੀ ਜਿਹੀ ਗੱਲ ਆਹੀ ਫੜ ਲਓ, ਤੁਹਾਨੂੰ ਮੇਰਾ ਭਰਾ ਕਬੂਤਰਬਾਜ਼ੀ ਦੇ ਵਿੱਚ ਤੁਹਾਨੂੰ ਬਹੁਤ ਸਕਸੈਸ ਮਿਲੇਗਾ ਮੇਰਾ ਭਰਾ ਉਸ ਚੀਜ਼ ਦੇ ਵਿੱਚ, ਠੀਕ ਹੈ। ਸੱਜਣੋ ਮਿਹਨਤ ਤੁਹਾਨੂੰ ਕਰਨੀ ਪੈਣੀ, ਦਿਮਾਗ ਤੁਹਾਨੂੰ ਆਪ ਨੂੰ ਲਾਉਣਾ ਪੈਣਾ ਜੀ। ਕੋਈ ਬੰਦਾ ਤੁਹਾਡੇ ਘਰ ਆ ਕੇ ਕਬੂਤਰ ਨਹੀਂ ਉਡਾ ਸਕਦਾ, ਤੁਹਾਡੇ ਕਬੂਤਰ ਕਿਸ ਕੰਡੀਸ਼ਨ 'ਚ ਆ, ਤੰਦਰੁਸਤ ਆ, ਢਿੱਲੇ ਆ, ਕੀ ਫਾਲਟ ਆ, ਸਾਰੇ 100 ਚੱਕਰ ਪੈਂਦਾ ਕਬੂਤਰਾਂ ਦੇ ਵਿੱਚ, ਠੀਕ ਹੈ। ਜਿਹੜਾ ਬੰਦਾ 24 ਘੰਟੇ ਉਹਨਾਂ ਵਿੱਚ ਉੱਡਦਾ ਬਹਿੰਦਾ, ਸਮਝਦਾ, ਆਪਦੇ ਕਬੂਤਰਾਂ ਨੂੰ ਟਾਈਮ ਦਿੰਦਾ, ਉਹੀ ਬੰਦਾ ਕੇਵਲ ਆਹ ਗੱਲ ਮੇਰਾ ਭਰਾ ਸਮਝ ਸਕਦਾ ਹੈ ਜੀ। ਬਾਕੀ ਉਹ ਕਬੂਤਰਬਾਜ਼ ਮੇਰਾ ਭਰਾ ਸਹੀ ਨਹੀਂ ਹੁੰਦੇ ਗੇ ਜਿਨ੍ਹਾਂ ਨੂੰ ਸੱਜਣੋ ਸੀਜ਼ਨ ਦੇ ਵਿੱਚ ਜਾ ਕੇ ਇਕੱਲਾ ਕੀੜਾ ਲੜਦਾ ਆ ਕਿ ਹਾਂ ਵੀ ਬਾਜ਼ੀਆਂ ਮੌਕੇ ਤੇ ਆ ਗਈਆਂ, ਵਿਸਾਖ ਚੜ੍ਹ ਗਿਆ, ਲਓ ਜੀ ਛਤਰੀਆਂ ਦੀਆਂ ਤਹਿਆਂ ਲਾਤੀਆਂ, ਇਹ ਕਰਤਾ ਉਹ ਕਰਤਾ। ਨਹੀਂ ਵੀਰੇ, ਜਿਹੜਾ ਅਸਲ ਕਬੂਤਰਬਾਜ਼ ਬੰਦਾ ਹੋਏਗਾ ਸੱਜਣੋ, ਉਹ ਜਿੱਦਣ ਉਹਦੇ ਚੰਗੇ ਜੋੜੇ ਨੇ ਆਂਡੇ ਧਰ ਲਏ, ਉਸ ਬੰਦੇ ਨੇ ਉਦਣ ਤੋਂ ਹੀ ਚੰਗੀ ਸੰਭਾਲ ਕਰਨੀ ਸ਼ੁਰੂ ਕਰ ਦੇਣੀ ਹੈ ਜੀ, ਠੀਕ ਆ। ਜੇਕਰ ਉਹਨੇ ਚੰਗਾ ਰਿਜ਼ਲਟ ਪਾਉਣਾ, ਚਲੋ ਵੀਰੇ ਜਿੱਤ ਹਾਰ ਮੁਕੱਦਰਾਂ ਦੀ ਹੁੰਦੀ ਆ, ਬਟ ਇੰਨੀ ਗਰੰਟੀ ਆ ਰਿਜ਼ਲਟ ਬਹੁਤ ਵਧੀਆ ਆਉਂਦਾ ਜਿਹੜਾ ਭਰਾ ਚੰਗੀ ਮਿਹਨਤ ਕਰਦੇ ਨੇ ਮੇਰਾ ਵੀਰ, ਠੀਕ ਆ। ਰੱਬ ਵੀ ਮੇਰਾ ਭਰਾ ਉਹਨਾਂ ਦਾ ਹੀ ਸਾਥ ਦਿੰਦਾ ਜਿਹੜੇ ਬੰਦੇ ਮਿਹਨਤ ਕਰਦੇ ਆ, ਠੀਕ ਹੈ। ਸੋ ਠੀਕ ਹੈ ਵੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।